ਵੀਰ ਦੇ ਵਾਸਤੇ ਅਰਦਾਸ ਕਰਿਓ, ਜਿਹਦਾ ਨਾਮ ਬਲਦੇਵ ਸਿੰਘ ਆ। 9-10 ਦਿਨ ਹੋ ਗਏ ਆ ਤੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਤੁਹਾਡੀਆਂ ਦੁਆਵਾਂ ਦੀ, ਤੁਹਾਡੀਆਂ ਅਰਦਾਸਾਂ ਦੀ, ਤੁਹਾਡੀਆਂ ਅਸੀਸਾਂ ਦੀ ਜ਼ਰੂਰਤ ਆ ਬਲਦੇਵ ਸਿੰਘ ਨੂੰ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸਾਡੇ ਇਸ ਵੀਰ ਦੇ ਵਾਸਤੇ ਅਰਦਾਸ ਕਰਿਓ, ਜਿਹਦਾ ਨਾਮ ਬਲਦੇਵ ਸਿੰਘ ਆ। ਇਹ ਵਕਤ ਦੀ ਮਾਰ ਝੱਲ ਰਿਹਾ ਸੀ ਵੀਰ। ਅੱਜ ਤੋਂ ਕਰੀਬ 6 ਸਾਲ ਪਹਿਲਾਂ ਜਦੋਂ ਬਲਦੇਵ ਨੂੰ ਲੈ ਕੇ ਆਏ ਸੀਗੇ 10/6/2018 ਦੇ ਵਿੱਚ ਜਗਰਾਉਂ ਝਾਂਸੀ ਰਾਣੀ ਚੌਂਕ ਚੋਂ, ਅਧਰੰਗ ਦਾ ਮਰੀਜ਼ ਸੀ, ਚੱਲ ਨਹੀਂ ਸੀ ਹੁੰਦਾ। ਘਰ ਵਾਲੀ ਮੈਂਟਲੀ ਅਪਸੈਟ ਸੀ ਸੋਨੂੰ ਭੈਣ, ਤੇ ਇਹਦਾ ਦੋ ਬੇਟੇ, ਇੱਕ ਤਾਂ ਸੜਕ ਤੇ ਕੀਮਤੀ ਨਾਲ ਹੀ ਤੁਰਿਆ ਫਿਰਦਾ ਸੀ ਕੀਮਤ ਸਿੰਘ, ਜਿਹੜਾ ਛੋਟਾ ਜਿਹਾ ਸੀ 3-4 ਸਾਲ ਦਾ ਉਦੋਂ, ਤੇ ਵੱਡਾ ਬੇਟਾ ਜਿਹੜਾ 6 ਸਾਲ ਦਾ ਸੀ ਉਹਨੂੰ ਬੂਟਾਂ ਵਾਲੀ ਦੁਕਾਨ ਤੇ ਕੰਮ ਤੇ ਲਾਇਆ ਹੋਇਆ ਸੀ ਨਾਨੀ ਨੇ। ਤੇ ਤਿੰਨ ਧੀਆਂ ਸੀ, ਉਹ ਵੀ ਛੋਟੀ ਛੋਟੀ ਉਮਰ ਦੀਆਂ ਹੀ ਵਿਆਹਤੀਆਂ ਨਾਨੀ ਨੇ, ਕਿਉਂਕਿ ਮਾਂ ਮੈਂਟਲੀ ਹੋ ਗਈ ਸੀ ਤੇ ਬਲਦੇਵ ਸਿੰਘ ਨੂੰ ਅਧਰੰਗ ਹੋ ਗਿਆ ਸੀ। ਕਿਸੇ ਟਾਈਮ ਇਹ ਰਾਜ ਮਿਸਤਰੀ ਸੀ, ਵਧੀਆ ਕੰਮ ਆ ਸੀ, ਪਰ ਵਕਤ ਦੀ ਐਸੀ ਮਾਰ ਪਈ। ਮਕਾਨ ਕਿਰਾਏ ਦਾ ਸੀ ਜਿੱਥੇ ਰਹਿੰਦੇ ਸੀ ਖੰਨੇ ਸ਼ਹਿਰ ਦੇ ਵਿੱਚ, ਉਹਨੇ ਮਕਾਨ ਮਾਲਕ ਨੇ ਵੀ ਖਾਲੀ ਕਰਾ ਲਿਆ ਕਿਉਂਕਿ ਕਿਰਾਇਆ ਨਹੀਂ ਸੀ ਦੇ ਹੁੰਦਾ। ਤੇ ਘਰ ਵਾਲੀ ਕਮਲੀ ਹੋ ਗਈ, ਸਾਰਾ ਦਿਨ ਗਾਲਾਂ ਕੱਢੀ ਜਾਂਦੀ, ਬੈਠੀ ਉੱਚੀ ਉੱਚੀ ਬੋਲੀ ਜਾਂਦੀ, ਮਾਰ ਕੁੱਟ ਕਰੀ ਜਾਂਦੀ ਬੱਚਿਆਂ ਦੀ। ਪੇਕੀ ਆ ਗਈ, ਪੇਕੇ ਜਗਰਾਉਂ ਸੀਗੇ ਝਾਂਸੀ ਰਾਣੀ ਚੌਂਕ ਦੇ ਕੋਲੇ। ਭਰਾਵਾਂ ਨੇ ਵੀ ਭਰਜਾਈਆਂ ਨੇ ਵੀ ਨਹੀਂ ਉਹਨਾਂ ਸਾਥ ਦੇ ਸਕੇ, ਉਹ ਵੀ ਗਰੀਬ ਆ, ਦਿਹਾੜੀ ਕਰਦੇ ਆ, ਤੇ ਸੜਕਾਂ ਤੇ ਆ ਗਏ। ਤੇ ਨਾਨਕਸਰ ਗੁਰੂ ਘਰ ਜਗਰਾਉਂ ਉੱਥੇ ਡਿਉਢੀ ਤੇ ਜਾ ਕੇ ਬੈਠ ਗਏ। ਕਰੀਬ ਸਾਲ ਡੇਢ ਸਾਲ ਉੱਥੇ ਸਮਾਂ ਕੱਢਿਆ। ਇੱਕ ਬੱਚੀ ਨੇ ਜਨਮ ਲਿਆ ਨਿੱਕੀ ਜੀ ਨੇ ਸੜਕ ਦੇ ਉੱਪਰ ਹੀ, ਸੋਨੂੰ ਭੈਣ ਦੇ ਕੋਲੋਂ, ਬਲਦੇਵ ਸਿੰਘ ਦੀ ਬੇਟੀ ਦਾ। ਤੇ ਜਦੋਂ ਉਹ ਜੰਮੀ ਕੁਛ 20-25 ਦਿਨਾਂ ਦੀ ਹੋਈ ਸੀ ਤੇ ਸੋਨੂੰ ਭੈਣ ਇੰਨੀ ਅਪਸੈਟ ਸੀ, ਗੁੱਸੇ 'ਚ ਆਈ ਨੇ ਉਹਨੂੰ ਚੱਕ ਕੇ ਥੱਲੇ ਜ਼ਮੀਨ ਤੇ ਮਾਰਿਆ ਤੇ ਉਹ ਬੱਚੀ ਦੀ ਉੱਥੇ ਹੀ ਮੌਤ ਹੋ ਗਈ। ਤੇ ਉਹ ਆਸ-ਪਾਸ ਦੇ ਲੋਕਾਂ ਨੇ ਇਸ ਹਾਲਤ ਨੂੰ ਦੇਖਦਿਆਂ ਸਾਡੇ ਨਾਲ ਸੰਪਰਕ ਕੀਤਾ। ਨਾਨਕਸਰ ਗਏ ਤਾਂ ਉੱਥੇ ਗਿਆਂ ਤੋਂ ਪਤਾ ਲੱਗਿਆ ਵੀ ਉਹ ਜਗਰਾਉਂ ਚਲੇ ਗਏ ਨੇ। ਜਗਰਾਉਂ ਆਏ ਤਾਂ ਝਾਂਸੀ ਰਾਣੀ ਚੌਂਕ 'ਚ ਉਸ ਟਾਈਮ ਦੇ ਹਾਲਾਤ ਦੇਖ ਕੇ ਬੜੀ ਤਕਲੀਫ ਹੋਈ। ਭੈਣ ਸੋਨੂੰ ਮੈਂਟਲੀ ਅਪਸੈਟ ਸੀ, ਆਪਦਾ ਤਿਆਰ ਹੋ ਕੇ ਹਾਰ ਸ਼ਿੰਗਾਰ ਲਾ ਕੇ ਇੱਦਾਂ ਬੈਠੀ ਚੌਂਕ ਦੇ ਵਿੱਚ, ਇਕੱਲੀ ਹੋਈ ਗੱਲਾਂ ਮਾਰੀ ਜਾਂਦੀ, ਇਕੱਲੀ ਹੋਈ ਗਾਲਾਂ ਕੱਢੀ ਜਾਂਦੀ, ਇਕੱਲੀ ਹੋਈ ਉੱਚੀ ਉੱਚੀ ਬੋਲੀ ਜਾਂਦੀ। ਤੇ ਕੀਮਤੀ ਸਿੰਘ ਨਿੱਕੇ ਨਿੱਕੇ ਬੱਚਿਆਂ ਨੂੰ ਪਾਰਕ ਦੇ ਵਿੱਚ ਝੂਲਿਆਂ ਨੂੰ ਝੂਲਦਿਆਂ, ਮਾਂ ਪਿਓ ਤੋਂ ਆਈਸਕ੍ਰੀਮ ਖਾਂਦਿਆਂ, ਮਾਂ ਪਿਓ ਦੇ ਮੋਢਿਆਂ ਤੇ ਬੈਠ ਕੇ ਮੇਲਾ ਦੇਖਦਿਆਂ ਦੇਖ ਦੇਖ ਕੇ ਬੈਠਾ ਝੁਰੀ ਜਾਂਦਾ ਤੇ ਕਿਸੇ ਤੋਂ ਮੰਗਦਾ 5 ਰੁਪਈਏ, ਕਿਸੇ ਨੂੰ ਕਹਿੰਦਾ ਕੁਲਫੀ ਖਵਾ ਦਿਓ, ਤੇ ਇਦਾਂ ਕੀਮਤ ਸਿੰਘ। ਤਾਂ ਇਹ ਤਿੰਨੋਂ ਮੈਂਬਰਾਂ ਨੂੰ ਅਸੀਂ ਉੱਥੇ ਦੇਖ ਕੇ ਮਨ ਵੀ ਬੜਾ ਤਕਲੀਫ 'ਚ ਸੀ, ਦੁੱਖ 'ਚ ਸੀ। ਫਿਰ ਅਸੀਂ ਇਹਦੇ ਬਲਦੇਵ ਸਿੰਘ ਦੀ ਸੱਸ, ਕੀਮਤ ਸਿੰਘ ਦੇ ਨਾਨੀ ਜੀ ਤੇ ਸੋਨੂੰ ਭੈਣ ਦੇ ਮਾਤਾ ਜੀ ਨੂੰ ਵੀ ਬੁਲਾਇਆ ਉੱਥੇ, ਇਹਨਾਂ ਦੇ ਹੋਰ ਪਰਿਵਾਰਕ ਮੈਂਬਰਾਂ ਨੂੰ ਬੁਲਾਇਆ। ਫਿਰ ਅਸੀਂ ਇਹਨਾਂ ਚਾਰਾਂ ਮੈਂਬਰਾਂ ਨੂੰ ਲੈ ਕੇ supneya da ghar ਪਹੁੰਚੇ। ਉਦੋਂ supneya da ghar ਦੀ ਹਜੇ ਨੀਂਹ ਵੀ ਰੱਖੀ ਹੋਈ ਸੀ 18 ਦੇ ਵਿੱਚ, ਕਿਉਂਕਿ ਬਾਹਰ ਨਹਾੜੇ ਰਹਿੰਦੇ ਸੀ ਅਸੀਂ, ਖੇਤਾਂ ਦੇ ਵਿੱਚ ਟੈਂਟ ਲਾ ਕੇ, ਤੰਬੂ ਲਾ ਕੇ ਰਹਿੰਦੇ ਸੀ ਅਸੀਂ। ਇਹ ਪਹਿਲੇ ਬੱਚਿਆਂ ਦੇ ਵਿੱਚੋਂ ਸੀ ਸਾਡੇ supneya da ghar ਦੇ ਵਿੱਚ। ਕੀਮਤ ਸਿੰਘ ਤੇ ਅਨਮੋਲ ਵੀ ਸਾਡੇ ਘਰ ਦਾ ਹਿੱਸਾ ਬਣੇ। ਬਲਦੇਵ ਸਿੰਘ ਹੌਲੀ ਹੌਲੀ ਫਿਰ ਆਪਣੇ ਪੈਰਾਂ ਤੇ ਤੁਰਨ ਲੱਗ ਗਿਆ, ਆਪਣੇ ਯੋਗ ਹੋ ਗਿਆ। ਸੋਨੂੰ ਭੈਣ ਦਾ ਇਲਾਜ ਚੱਲਿਆ, ਸੋਨੂੰ ਭੈਣ ਵੀ ਠੀਕ ਹੋ ਜਾਂਦੀ, ਕਿਤੇ ਫੇਰ ਅਪਸੈਟ ਹੋ ਜਾਂਦੀ, ਪਰ ਸੋਨੂੰ ਭੈਣ ਪੂਰੀ ਤਰ੍ਹਾਂ ਨਾਲ ਠੀਕ ਨਹੀਂ ਹੋ ਸਕੀ। ਸੋਨੂੰ ਭੈਣ ਦਾ ਅੱਜ ਵੀ ਇਲਾਜ ਚੱਲਦਾ। 6-7 ਸਾਲਾਂ ਦੇ ਵਿੱਚ ਸੋਨੂੰ ਭੈਣ ਅੱਜ ਵੀ ਡਾਕਟਰਾਂ ਦੇ ਇਲਾਜ ਦੇ ਨਾਲ ਆਪਣਾ ਜੀਵਨ ਕੱਟੀ ਜਾਂਦੀ। ਤੇ ਬਲਦੇਵ ਸਿੰਘ ਪਿਛਲੇ ਸਮੇਂ ਦੇ ਵਿੱਚ supneya da ghar 'ਚ ਹੀ ਰਹਿੰਦੇ, ਦੋਨੇ ਪਤੀ ਪਤਨੀ ਇੱਕ ਸਾਡੇ ਟੈਂਪਰੇਰੀ ਵਾਰਡ ਦੇ ਵਿੱਚ ਰਹਿੰਦੇ ਸੀ। ਸਾਰਾ ਦਿਨ ਚਲੋ ਆਪਦਾ ਦੋਨੋਂ ਇਕੱਠੇ ਬੈਠੇ ਰਹਿੰਦੇ। ਸਮੇਂ ਨਾਲ ਬੀਤਦਿਆਂ ਬੀਤਦਿਆਂ ਬਲਦੇਵ ਸਿੰਘ ਦਾ ਵਜਨ ਬਹੁਤ ਵਧਣ ਲੱਗ ਗਿਆ ਸੀ, ਸਰੀਰ ਭਾਰਾ ਹੋ ਗਿਆ ਸੀ। ਬੜੀ ਵਾਰ ਸਮਝਾਉਣਾ, ਕਹਿਣਾ, ਸੋਨੂੰ ਭੈਣ ਅਪਸੈਟ ਹੋਣ ਕਰਕੇ ਉਹ ਵੀ ਨਹੀਂ ਸੀ ਗੱਲ ਮੰਨਦੇ। ਤੇ ਇਹਨਾਂ ਨੇ ਦਿਨ ਬ ਦਿਨ ਵਜਨ ਦਾ ਵਾਧਾ ਹੋਣ ਦੇ ਕਾਰਨ ਤੇ ਸਰੀਰ ਬੋਝਲ ਹੁੰਦਾ ਚਲਿਆ ਗਿਆ। ਤੇ ਅੱਜ ਤੋਂ ਕੁਝ ਦਿਨ ਪਹਿਲਾਂ, ਕਰੀਬ 1-1.5 ਮਹੀਨਾ ਪਹਿਲਾਂ, ਬਲਦੇਵ ਸਿੰਘ ਨੂੰ ਜਿਹੜਾ ਅਧਰੰਗ ਦਾ ਅਟੈਕ ਪਹਿਲਾਂ ਸੱਜੇ ਪਾਸੇ ਆਇਆ ਹੋਇਆ ਸੀਗਾ, ਤੇ ਉਹ ਦੁਬਾਰਾ ਫੇਰ ਤੋਂ ਅਟੈਕ ਆਇਆ ਇੱਕ, ਜਿਹਦੇ ਕਾਰਨ ਫਟਾਫਟ ਚੱਕ ਕੇ ਹਸਪੀਟਲ 'ਚ ਐਡਮਿਟ ਕਰਾਇਆ, ਇਲਾਜ ਸ਼ੁਰੂ ਹੋ ਗਿਆ, ਜਿਹਦੇ ਨਾਲ ਪਤਾ ਲੱਗਿਆ ਵੀ ਉਹਦੇ ਗੁਰਦਿਆਂ ਤੇ ਲੀਵਰ ਤੇ ਮਾੜਾ ਪ੍ਰਭਾਵ ਪਿਆ, ਦਿਮਾਗ ਦੇ ਉੱਤੇ ਵੀ ਕਾਫੀ ਡੂੰਘਾ ਪ੍ਰਭਾਵ ਪਿਆ। ਤਾਂ ਫਿਰ ਅਸੀਂ ਔਰੀਸਨ ਹਸਪੀਟਲ ਦੇ ਵਿੱਚ ਦਾਖਲ ਕਰਾਇਆ। 9-10 ਦਿਨ ਹੋ ਗਏ ਆ ਤੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਡਾਕਟਰ ਦੱਸਦੇ ਆ ਕੰਡੀਸ਼ਨ ਕ੍ਰਿਟੀਕਲ ਆ। ਤੁਹਾਡੀਆਂ ਦੁਆਵਾਂ ਦੀ, ਤੁਹਾਡੀਆਂ ਅਰਦਾਸਾਂ ਦੀ, ਤੁਹਾਡੀਆਂ ਅਸੀਸਾਂ ਦੀ ਜ਼ਰੂਰਤ ਆ ਬਲਦੇਵ ਸਿੰਘ ਨੂੰ। ਤੇ ਬਲਦੇਵ ਸਿੰਘ ਦੇ ਦੋ ਪੁੱਤਰ, ਕੀਮਤ ਸਿੰਘ ਸਾਡੇ ਪਰਿਵਾਰ ਦੇ ਉਹ ਪੁੱਤ ਨੇ ਜਿਨ੍ਹਾਂ ਨੇ ਸਾਡਾ supneya da ghar ਦਾ ਨਾਮ ਜਿੱਥੇ ਖੇਡਾਂ ਦੇ ਵਿੱਚ ਰੌਸ਼ਨ ਕੀਤਾ, ਉੱਥੇ ਕੀਮਤ ਸਿੰਘ ਤੇ ਅਨਮੋਲ ਸਿੰਘ ਪੜ੍ਹਾਈ ਦੇ ਵਿੱਚ ਵੀ ਅੱਵਲ ਆਉਂਦੇ ਨੇ। ਕੀਮਤ ਸਿੰਘ ਕਬੱਡੀ ਦਾ ਪਲੇਅਰ ਆ, ਗੋਲਾ ਸਿੱਟਦਾ, ਹੈਮਰ ਥਰੋ ਦਾ ਪਲੇਅਰ ਆ। ਅਨਮੋਲ ਐਥਲੀਟ ਆ, ਬਹੁਤ ਵਧੀਆ, ਐਥਲੈਟਿਕਸ ਦੇ ਵਿੱਚ ਮੈਡਲ ਜਿੱਤ ਕੇ ਲੈ ਕੇ ਆਉਂਦਾ ਤੇ 10ਵੀਂ ਦਾ ਵਿਦਿਆਰਥੀ ਵੀ ਅਨਮੋਲ ਤੇ ਕੀਮਰ ਸਿੰਘ 7ਵੀਂ ਦਾ ਵਿਦਿਆਰਥੀ ਆ ਤੇ ਬਹੁਤ ਹੋਣਹਾਰ ਨੇ ਬੱਚੇ ਦੋਨੋਂ। ਆਪਣੀ ਪੜ੍ਹਾਈ ਦੇ ਨਾਲ ਨਾਲ supneya da ghar ਵਿੱਚ ਸਾਡੇ ਨਾਲ ਸੇਵਾ ਵੀ ਕਰਵਾਉਂਦੇ ਨੇ। ਪਰ ਅੱਜ ਉਹਨਾਂ ਬੱਚਿਆਂ ਨੂੰ ਜਦੋਂ ਮਿਲਦੇ ਆ, ਉਦਾਸ ਦੇਖਦੇ ਆ, ਆਪਣੇ ਬਾਪ ਦੇ ਬਾਰੇ ਜਦੋਂ ਪੁੱਛਦੇ ਆ ਵੀ ਬਾਈ ਕਿਵੇਂ ਆ ਹੁਣ ਡੈਡੀ, ਤੇ ਹਸਪੀਟਲ ਲੈ ਕੇ ਜਾਂਦੇ ਆ, ਮਿਲਾ ਕੇ ਲੈ ਕੇ ਆਉਂਦੇ ਆ, ਉਹ ਮਸ਼ੀਨਾਂ ਦੇ ਵਿੱਚ, ਉਹ ਪਾਈਪਾਂ ਦੇ ਨਾਲ ਭਰਿਆ ਹੋਇਆ। ਇਸ ਪੂਰੇ ਪਰਿਵਾਰ ਦੀ, ਇਸ ਬਲਦੇਵ ਸਿੰਘ ਦੇ ਪੂਰੇ ਪਰਿਵਾਰ ਦੀ ਜ਼ਿੰਮੇਵਾਰੀ ਮਹਾਰਾਜ ਸੱਚੇ ਪਾਤਸ਼ਾਹ ਨੇ supneya da ghar ਬਖਸ਼ੀ ਸੀ। ਤੇ ਅਰਦਾਸ ਕਰਿਓ ਇਹ ਪਰਿਵਾਰ ਖੁਸ਼ਹਾਲ ਰਵੇ। ਇਦਾਂ ਹੀ ਬਲਦੇਵ ਸਿੰਘ ਦੀ ਸਿਹਤਯਾਬੀ ਲਈ ਅਰਦਾਸ ਕਰਿਓ ਤੇ ਬੱਚਿਆਂ ਦੇ ਭਵਿੱਖ ਲਈ ਅਰਦਾਸ ਕਰਿਓ। Waheguru ji ਕਾ ਖਾਲਸਾ, waheguru ਜੀ।